ਲੈ ਮਿੱਤਰੋ, ਜਿਹੜਾ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਇਆ ਨਾ ਸਪੈਸ਼ਲ ਐਡੀਸ਼ਨ ਲੱਭ ਕੇ, ਇਹ ਟਰੈਕਟਰ ਜਮਾਂ ਹੀ ਨਵਾਂ ਹੈ, ਯਾਨੀ ਕਿ 260 ਘੰਟੇ ਚੱਲਿਆ ਹੋਇਆ। ਧਰਮੇ, ਜੇ 260 ਘੰਟੇ ਚੱਲਿਆ ਹੋਇਆ ਤਾਂ ਇਹਦਾ ਪ੍ਰੂਫ ਵੀ ਚੈੱਕ ਕਰਵਾ ਦੇ, ਮੂਹਰਲੇ ਟਾਇਰਾਂ ਤੇ ਚੈੱਕ ਕਰਵਾ ਦੇ, ਮਗਰਲੇ ਟਾਇਰਾਂ ਨੂੰ ਚੈੱਕ ਕਰਵਾ ਦੇ, ਕੱਲੀ ਕੱਲੀ ਪਲੱਸ ਦੀ ਨਿਸ਼ਾਨੀ ਉਵੇਂ ਹੀ ਖੜੀ ਹੈ। ਤੇ ਗੱਲ ਹੁਣ ਇਹ ਹੈ, ਜੇ ਤੁਸੀਂ ਏਜੰਸੀ 'ਚ ਲੈਣ ਜਾਓਗੇ ਨਾ, ਉਹਦੇ ਨਾਲੋਂ ਤੁਹਾਡਾ ਸਿੱਧਾ ਹੀ ਲੱਖ ਰੁਪਏ ਦਾ ਫਾਇਦਾ ਕਰਾ ਦਾਂਗੇ, ਲੱਖ ਰੁਪਏ ਦਾ।
ਹਾਂਜੀ।
ਫਾਇਦਾ ਇੱਕ ਚੀਜ਼ 'ਚ ਨਹੀਂ ਕਰਾਉਂਦੇ ਰੇਟ ਦੇ ਵਿੱਚ, ਫਾਇਦੇ ਦੋ ਤਿੰਨ ਕਰਵਾਵਾਂਗੇ। ਇੱਕ ਤਾਂ ਜੇ ਤੁਸੀਂ ਇਹ ਟਰੈਕਟਰ ਲੈਣ ਜਾਓਗੇ, ਤੁਹਾਨੂੰ 2 ਮਹੀਨੇ ਵੇਟ ਕਰਨੀ ਪਊ, ਇਹਦੀ ਐਡਵਾਂਸ ਬੁਕਿੰਗ ਚੱਲਦੀ ਹੈ ਨਾ ਬਾਈ?
ਹਾਂਜੀ ਹਾਂ, ਬੁਕਿੰਗ ਚੱਲਦੀ।
ਇੱਕ ਤਾਂ 2 ਮਿੰਟਾਂ ਦੇ ਵਿੱਚ ਤੁਸੀਂ ਮਾਲਕ ਬਣ ਜਾਓਗੇ, ਦੂਜਾ ਇਹ 260 ਘੰਟੇ ਚੱਲਿਆ ਹੋਇਆ, ਤੀਜਾ ਇਹ ਨਗਦ ਕੈਸ਼ ਦਾ, ਇਹਦੇ ਉੱਪਰ 2 ਮਿੰਟਾਂ 'ਚ ਲੋਨ ਵੀ ਹੋ ਜੂ।
ਹਾਂਜੀ।
2 ਮਿੰਟਾਂ 'ਚ ਫਾਈਲ ਭਰੀ ਜਾਊ, ਪਾਸ ਤਾਂ 2-3 ਦਿਨਾਂ 'ਚ ਹੋ ਜਾਂਦੀ ਹੈ।
ਹਾਂਜੀ ਹਾਂ, ਲੋਨ ਹੋ ਜਾਣਾ।
ਤੇ ਬਾਈ ਮੈਨੂੰ ਇਹ ਦੱਸਿਓ, ਹੋਰ ਯਾਰ ਮੈਂ ਇੱਕ ਹੋਰ ਹੋਏ ਉਹ ਚੈੱਕ ਕਰ ਬਾਈ, 17425 ਦੇਖੋ, 17425 ਨੂੰ ਤਾਂ ਇਹ ਏਜੰਸੀ ਦੇ ਵਿੱਚੋਂ ਨਿਕਲਿਆ ਸੀ, ਉਹ ਤੋਂ ਬਾਅਦ ਇਹ ਆ ਕੇ ਫਿਰ 2-3 ਕੁ ਮਹੀਨੇ ਖੜਾ ਰਿਹਾ ਹੋਊਗਾ ਏਜੰਸੀ 'ਚ ਲੋਕਲ।
ਹਾਂਜੀ ਹਾਂਜੀ।
ਹਨਾ ਬਾਈ?
ਕੰਪਨੀ ਨੇ ਬਣਾਈ ਹੋਣੀ।
ਇਹਦੀ ਕਾਪੀ ਕੂਪੀ ਬਣ ਗਈ ਜੀ ਹੁਣ?
ਕਾਪੀ ਬਣ ਗਈ, ਹਾਂਜੀ, ਹਾਜ਼ਰ ਮੌਕੇ।
ਓਕੇ, ਤੇ ਮੈਨੂੰ ਇਹ ਦੱਸਿਓ ਪਹਿਲਾਂ ਤਾਂ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਲੋਨ ਇਹ ਤੇ ਹੋ ਜਾਊਗਾ ਜੀ 7 ਤੋਂ 7.5 ਲੱਖ ਤੱਕ ਜੀ।
7 ਤੋਂ 7.5 ਲੱਖ ਦਾ ਤਾਂ ਲੋਨ ਹੋ ਜੂ।
ਹਾਂਜੀ।
ਆਪਾਂ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆ ਇਹਦੇ ਵਿੱਚ?
ਡਿਮਾਂਡ ਇਹਦੀ 8.5 ਲੱਖ ਰੁਪਏ ਕਰਦੇ ਜੀ।
ਅੱਛਾ,
ਬਾਕੀ ਮਾਣ ਤਾਨ ਕਰ ਦਾਂਗੇ, ਕੋਈ ਨਹੀਂ।
ਬਾਕੀ ਮਾਣ ਤਾਨ ਹੋਊਗਾ।
ਹਾਂਜੀ ਹਾਂਜੀ।
ਜਾਣੀ ਕਿ ਸੱਜਣ ਲੱਖ ਰੁਪਇਆ ਲਿਆ ਹੁਣ।
ਹਾਂਜੀ, ਲੱਖ ਰੁਪਏ ਲਿਆ।
ਲੱਖ ਰੁਪਏ ਦੇ ਵਿੱਚੋਂ ਤੁਸੀਂ ਖੁੱਲੇ ਦਿਲ ਨਾਲ ਨਾ ਜੇਬ ਭਰ ਕੇ ਦੁਬਾਰੇ ਮੁੜ ਜਾਓਗੇ। ਗੱਲ ਤਾਂ ਇਹ ਹੈ, ਇਹਦੇ ਹਾਰ ਪਾ ਕੇ ਜਦੋਂ ਤੁਸੀਂ ਲੈ ਗਏ ਨਾ, ਤੁਹਾਡੇ ਆਂਢੀਆਂ ਗੁਆਂਢੀਆਂ ਨੇ ਸਾਰਿਆਂ ਨੇ ਯਕੀਨ ਮੰਨ ਜਾਣਾ, ਉਹ ਫਿਕਰਾਂ ਦੇ ਵਿੱਚ ਪੈ ਜਾਣਗੇ ਵੀ ਤੁਹਾਨੂੰ ਐ ਨਵਾਂ ਕਿਹਨੇ ਦੇਤਾ, ਵੀ ਇਸ ਤੋਂ 2-3 ਮਹੀਨੇ ਸਾਨੂੰ ਤਾਂ ਏਜੰਸੀ ਵਾਲਿਆਂ ਨੇ ਕਹਿ ਕੇ ਮੋੜਿਆ।
ਹਾਂਜੀ। ਹਾਂ ਬਿਲਕੁਲ ਹਾਂ।
ਪਰ ਇਹ ਟਰੈਕਟਰ ਮਿੱਤਰੋ ਜੇ 2 ਮਿੰਟਾਂ 'ਚ ਖਰੀਦਣਾ ਨਾ, ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਆ ਜਾਓ। ਇਹ ਧੂਰੀ ਤੋਂ ਬਾਗੜੀਆਂ ਰੋਡ ਤੇ ਪਿੰਡ ਪੈ ਜਾਂਦਾ, ਬਾਈ ਲਖਵੀਰ ਦੇ ਘਰੇ ਖੜਾ, ਜਮਾਂ ਹੀ ਨਵਾਂ ਟਰੈਕਟਰ, ਜਮਾਂ ਹੀ ਨਵਾਂ। ਧਰਮੇ ਚ ਇਹਦੇ ਚਾਰੇ ਪਾਸੇ ਨਾ ਗੇੜਾ ਦੇ ਕੇ ਆ। ਆਹ ਦੇਖੋ, ਆਹ ਸਟੀਕਰ ਚੈੱਕ ਕਰਵਾ ਦੇ। ਦੇਖ, ਹਾਲੇ ਕਿਸੇ ਭਾਗ ਵਾਲੇ ਨੇ ਨਾ ਟਰੈਕਟਰ ਇਹ ਲਿਆ ਕੇ ਧੋਤਾ ਵੀ ਨਹੀਂ ਤੇ ਧੋਤਾ ਵੀ ਬਾਈ ਉਰਿਆਂ ਨੇ ਯਾਰ। ਦੇਖ, ਜਮਾਂ ਹੀ ਨਵਾਂ ਟਰੈਕਟਰ ਆ, ਸੀਟਾਂ ਤੋਂ ਲਿਫਾਫੇ ਵੀ ਨਹੀਂ ਲੱਥੇ ਹੋਏ। ਦੇਖ, ਪੂਰੀ ਫੁੱਲ ਗਾਰੰਟੀ ਵਾਲਾ, ਸਕ੍ਰੈਚ ਵੀ ਨਹੀਂ ਕਿਤੇ ਪੈਣ ਦਿੱਤਾ ਬਾਈ ਨੇ ਸਕ੍ਰੈਚ, ਕੱਲੇ ਲੱਡੂ ਹੀ ਵੰਡੇ ਹੋਏ ਆ, ਗੇੜੇ ਲਾਏ ਹੋਏ ਨੇ, ਯਾਤਰਾ ਕੀਤੀਆਂ ਹੋਈਆਂ ਨੇ। ਨੰਬਰ ਸਕਰੀਨ ਤੇ ਆ, ਕਰੋ ਸੰਪਰਕ।